ਸਾਰੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰੂਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਉਹ ਅਚਨਚੇਤ ਸਵੇਰ ਸੀ। ਸਵੇਰ ਬੰਦਾ ਉੱਠਦਾ ਤੇ ਬੰਦੇ ਨੂੰ ਹੁੰਦਾ ਕੋਈ ਖਬਰ ਚੰਗੀ ਚੰਗੀ ਮਿਲੂਗੀ। ਆ ਪਰਮ ਪਟੋਆ ਮੇਰੇ ਪਰਮ ਮਿੱਤਰ, ਜਿਨ੍ਹਾਂ ਦੇ ਕਾਰਨ ਮੈਂ ਚੀਨਾ ਸਾਹਿਬ ਨੂੰ ਮਿਲਿਆ। ਸਵੇਰੇ ਹੀ ਫੋਨ ਆਇਆ, ਇੰਨੇ ਘਬਰਾਏ ਹੋਏ ਸੀ ਪਟੋਆ ਸਾਹਿਬ। ਮੈਨੂੰ ਕਹਿੰਦੇ, ਡਾਕਟਰ ਸਾਹਿਬ, ਚੀਨੇ ਵੀਰ ਨਾਲ ਇਹ ਘਟਨਾ ਵਾਪਰ ਗਈ ਹੈ, ਜੋ ਵੀ ਦੱਸਿਆ ਉਹਨਾਂ ਨੇ। ਮੈਂ ਕਿਹਾ ਅੱਛਾ। ਬੰਦਾ ਤਾਂ ਸੋਚਦਾ ਹੀ ਆ ਨਾ ਵੀ ਸਾਡਾ ਯਾਰ, ਸਾਡਾ ਭਰਾ, ਸਾਡਾ ਵੀਰ ਠੀਕ ਠਾਕ ਹਾਲਤ 'ਚ ਹੋਏਗਾ। ਕਹਿੰਦੇ KDM hospital ਲੈ ਕੇ ਜਾ ਰਹੇ ਆ, ਲੈ ਕੇ ਗਏ ਆ। ਮੈਂ ਡਾਕਟਰ ਅਰਵਿੰਦ ਜੀ ਨਾਲ ਗੱਲ ਉਸੇ ਵੇਲੇ ਕੀਤੀ ਵੀ ਇੱਦਾਂ ਸਰਪੰਚ ਸਾਹਿਬ ਸਾਡੇ ਚੀਨਾ ਵੀਰ ਲੈ ਕੇ ਆਏ ਤੁਹਾਡੇ ਹਸਪੀਟਲ, ਦੱਸੋ ਜਲਦੀ ਦੱਸੋ ਕੀ ਹਾਲ ਹੈ। ਡਾਕਟਰ ਸਾਹਿਬ ਨੇ ਫਟਾਫਟ ਦੁਬਾਰਾ ਪਤਾ ਕਰਕੇ ਉਸੇ ਵੇਲੇ ਕਾਲ ਕੀਤੀ। ਮੈਨੂੰ ਕਹਿੰਦੇ ਉਹ ਬਸ ਉਹ ਪਰਮਾਤਮਾ ਦਾ ਜਿਹੜਾ ਉਹ ਕਹਿਰ ਹੈ ਵੀ ਉਹ ਨਹੀਂ, ਬੰਦਾ ਸਰਵਾਈਵ ਨਹੀਂ ਕੀਤਾ, ਉਹ ਬਰੋਟ ਡੈਡ ਹੀ ਸੀਗੇ ਤੇ ਸਿਵਲ ਹਸਪੀਟਲ ਲੈ ਕੇ ਚਲੇ ਗਏ। ਮਨ ਇੰਨਾ ਉਦਾਸ ਹੋਇਆ, ਪਟੋਆ ਸਾਹਿਬ ਨੂੰ ਦੱਸਿਆ। ਪਟੋਆ ਸਾਹਿਬ ਦੇ ਜਿੱਦਾਂ ਹੀ ਮੈਂ ਉਸੇ ਵੇਲੇ ਹੀ ਖਬਰ ਦਿੱਤੀ, ਇਸ ਵੀਰ ਨੇ ਜਿਹੜੀ ਉਹ ਹਾਏ ਕਿਹਾ ਨਾ, ਉਹ ਮੇਰਾ ਜਿਹੜਾ ਸੀਨਾਂ ਚੀਰ ਗਈ, ਕਿਉਂਕਿ ਪਿਆਰ ਹਰੇਕ ਦਾ ਹੀ ਹਰ ਇੱਕ ਬੰਦੇ ਨਾਲ ਹੁੰਦਾ ਔਰ ਹਰ ਬੰਦੇ ਨੂੰ ਪਤਾ ਹੁੰਦਾ ਵੀ ਮੇਰਾ ਉਹਦੇ ਨਾਲ ਬੌਂਡ ਕਿੱਦਾਂ ਦਾ, ਮੇਰੀ ਉਹਨਾਂ ਇਕੁਏਸ਼ਨ ਕਿੱਦਾਂ ਦੀ। ਔਰ ਇਹ ਤਾਂ ਇਹਨੂੰ ਪਟੋਆ ਸਾਹਿਬ ਨੂੰ ਤਾਂ ਉਹ ਬਾਪ ਕਹਿੰਦੇ ਹੁੰਦਾ ਸੀ ਚੀਨਾ ਜੀ ਵੀ ਇਹ ਮੇਰਾ ਪਿਓ ਹੈ। ਔਰ ਮੈਂ ਜ਼ਿਆਦਾ ਸਮਾਂ ਤਾਂ ਨਹੀਂ ਲਵਾਂਗਾ, ਮੈਂ ਤਾਂ ਸ਼ਰਧਾ ਦੇ ਫੁੱਲ ਇਹੀ ਕਹਿ ਸਕਦਾ ਵੀ ਉਸ ਪਰਸਨ ਨੇ ਨਾ ਇੱਕ ਛੋਟੇ ਹੁੰਦੇ ਇੱਕ ਲਘੂ ਕਥਾ ਜੀ ਸੁਣੀ ਸੀ, ਤੁਸੀਂ ਵੀ ਸੁਣੀ ਹੋਊ ਸ਼ਾਇਦ, ਵੀ ਕਿਸੇ ਰਿਆਸਤ ਵਿੱਚ ਉਹਨਾਂ ਨੇ ਫੈਸਲਾ ਕੀਤਾ ਵੀ ਕੋਈ ਰਾਜਾ ਹਰ ਇੱਕ ਨੂੰ ਬਣਾਇਆ ਜਾਏਗਾ, ਪਰਜਾ ਦੇ ਹਰ ਬੰਦੇ ਨੂੰ ਰਾਜਾ ਬਣਾਇਆ ਜਾਏਗਾ 2 ਸਾਲ ਲਈ, ਪਰ 2 ਸਾਲ ਬਾਅਦ ਉਹਨੂੰ ਕਾਲੇ ਪਾਣੀ ਸੁੱਟ ਦਿੱਤਾ ਜਾਏਗਾ, ਮਤਲਬ ਜਿੱਥੇ ਨਾ ਪਾਣੀ ਨਾ ਜ਼ਿੰਦਗੀ ਦੀ ਕੋਈ ਸਹੂਲਤ ਨਹੀਂ ਮੁਹੱਈਆ ਸੀ। ਕਹਿੰਦੇ ਹਰ ਬੰਦਾ ਆਵੇ, ਰਾਜਾ ਬਣੇ, ਸਹੁੰ ਚੁੱਕੇ, ਇੰਜੋਏ ਕਰੇ ਤੇ 2 ਸਾਲ ਬਾਅਦ ਉਹੀ ਹਸ਼ਰ ਜੋ ਹੋਣਾ ਹੀ ਹੁੰਦਾ। ਪਰ ਇੱਕ ਚੀਨੇ ਵੀਰ ਵਰਗਾ ਬੰਦਾ, ਉਹਨੇ ਪੁੱਛਿਆ ਵੀ ਮੈਂ ਹੁਣ ਰਾਜਾ ਆ? ਕਹਿੰਦੇ ਹਾਂਜੀ ਤੁਸੀਂ ਰਾਜਾ ਆ 2 ਸਾਲ ਲਈ, ਹੁਣ ਮੇਰਾ ਹੁਕਮ ਚੱਲਦਾ ਤੁਹਾਡੇ ਤੇ ਸਾਰਿਆਂ ਤੇ? ਕਹਿੰਦੇ ਹਾਂ, ਸਿਸਟਮ ਹੀ ਸਾਰਾ ਤੁਹਾਡੇ ਅੰਡਰ ਆ ਹੁਣ। ਉਹ ਕਹਿੰਦਾ ਅੱਛਾ। ਕਹਿੰਦਾ ਫਿਰ ਇੱਦਾਂ ਕਰੋ, ਮੈਨੂੰ ਨਾ ਉਹ ਜਗ੍ਹਾ ਦਿਖਾਓ ਜਿੱਥੇ 2 ਸਾਲ ਬਾਅਦ ਤੁਸੀਂ ਸੁੱਟਣਾ ਮੈਨੂੰ।
ਉਹ ਕਹਿੰਦੇ ਜੀ ਚਲੋ, ਰਾਜਾ ਸੀ, ਹੁਕਮ ਸੀ, ਲੈ ਕੇ ਚਲੇ ਗਏ। 2 ਸਾਲ ਦਾ 2 ਸਾਲ ਟੈਨਿਓਰ ਉਹਨੇ ਨਾ ਬੰਦੇ ਨੇ, ਕਹਿੰਦਾ ਇੱਥੇ ਵਧੀਆ ਪਾਰਕ ਬਣਾ ਦਿਓ, ਪਾਣੀ ਦਾ ਇੰਤਜ਼ਾਮ ਕਰ ਦਿਓ, ਸਕੂਲ, ਕਾਲਜ, ਹਸਪੀਟਲ, ਹਰ ਚੀਜ਼ ਇੱਥੇ ਮੁਹੱਈਆ ਕਰ ਦਿਓ ਇਸ ਧਰਤੀ ਤੇ। ਜਦੋਂ 2 ਸਾਲ ਉਹਨੇ ਇੰਜੋਏ ਕਰਨ ਨਾਲ ਨਹੀਂ ਲਾਏ ਜਿੱਦਾਂ ਆਮ ਲੋਕੀ ਆਪਾਂ ਲਾਉਣੇ ਆ। ਉਹ ਜਿਹੜਾ ਬਾਅਦ ਵਾਲਾ ਪੀਰੀਅਡ ਜਿੱਥੇ ਆਪਾਂ ਤੁਸੀਂ ਵੀ ਜਾਣਾ ਹੈ, ਤੂੰ ਸਦਾ ਨਾ ਪੇਕੇ ਰਹਿਣਾ ਏ, ਨਾ ਪਾਸ ਅੰਮੜੀ ਦੇ ਬਹਿਣਾ ਏ, ਭਾ ਅੰਤ ਵਿਛੋੜਾ ਸਹਿਣਾ ਏ, ਬਸ ਪਵੇਂਗੀ ਸੱਸ ਨਨਾਣ ਕੁੜੇ, ਕਰ ਕੱਤਣ ਵੱਲ ਧਿਆਨ ਕੁੜੇ। ਉਹ ਜਿਹੜਾ ਜਿਹਨੂੰ ਕਿਹਾ ਸਭੇ ਸਹੁਰੇ ਵੰਝਣਾ ਸਭ ਜੱਗ ਮੁਕਲਾਵਣ ਹਾਰ, ਉਹ ਸਹੁਰੇ ਘਰ ਵੱਲ ਚਿੰਤਤ ਸੀ। ਪੇਕਾ ਇਹ ਹੈ ਸਾਡਾ ਸਾਰਿਆਂ ਦਾ। ਔਰ ਉਹ ਬੰਦੇ ਨੇ ਜਦੋਂ ਸੁੱਟਿਆ, ਉਹ ਕਹਿੰਦਾ ਸੁੱਟੋ। ਉਹ ਜਗ੍ਹਾ ਤਾਂ ਇੰਨੀ ਵਧੀਆ ਬਿਊਟੀਫੁਲ ਪਲੇਸ ਬਣਾ ਲਈ ਸੀ, ਉਹ ਜਗ੍ਹਾ ਹੀ ਉਹਨੇ ਇੰਨੀ ਸੁੰਦਰ ਬਣਾ ਲਈ ਸੀ। ਉਹ ਘਟਨਾ ਉਦੋਂ ਸੁਣਦੇ ਸੀ, ਕਹਾਣੀ ਸੁਣੀ ਸੀ, ਪਰ ਚੀਨੇ ਵੀਰ ਤੇ ਪੂਰੀ ਢੁੱਕਦੀ ਹੈ। ਉਹਨੇ ਸਾਰੇ ਦਾ ਸਾਰਾ, ਮੈਂ ਪੋਸਟਾਂ ਵੀ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਦੇਖਦਾ ਰਿਹਾ, ਹਰ ਵਿਅਕਤੀ ਨੇ ਦੁੱਖ ਦਾ ਇਜ਼ਹਾਰ ਕੀਤਾ ਔਰ ਹਰ ਬੰਦੇ ਨੇ ਕਿਹਾ ਕਿੱਦਾਂ ਉਹ ਲਾਇਸੈਂਸ ਬਣਾ ਕੇ ਸਿਖਾ ਕੇ ਜੇਸੀਬੀਆਂ ਫੋਰਨ 'ਚ ਮੁੰਡਿਆਂ ਨੂੰ ਰੋਟੀ ਰੋਜ਼ੀ ਤੇ ਲਵਾਤਾ, ਕਿੱਦਾਂ ਕਿੱਦਾਂ ਲੜਕੀਆਂ ਦੀਆਂ ਸ਼ਾਦੀਆਂ, ਗਰੀਬਾਂ, ਹਸਪਤਾਲ, ਮਰੀਜ਼ਾਂ ਦੀ ਸੇਵਾ ਕਰਦਾ ਸੀ। ਉਹਨੇ ਸਾਰਾ ਦਾ ਸਾਰਾ ਜਿਹੜਾ ਸੀ ਨਾ, ਉਹਨੇ ਆਪਣੇ ਜਿਹਨੂੰ ਲੋਕੀ ਕਹਿੰਦੇ 2 ਸਾਲ ਬਾਅਦ ਜਾਣਾ, ਉਹਨੇ ਉਹਨੂੰ ਜੰਨਤ ਬਣਾ ਲਿਆ, ਆਪਣਾ ਪੱਕਾ ਕਰ ਲਿਆ। ਸੋ ਮੈਂ ਇਹ ਜ਼ਰੂਰ ਕਹਿਣਾ ਭਈ ਤੂੰ ਕਹਿੰਦੇ ਨੇ ਤੂੰ ਦਾਜ ਵਿਹੂਣੀ ਜਾਏਂਗੀ। ਉਹਨੇ ਦਾਜ, ਕਿਉਂਕਿ ਸਹੁਰੇ ਘਰ ਦਾਜ ਲੈ ਕੇ ਜਾਂਦੀ ਹੈ, ਰੂਹਾਂ ਹੀ ਆ ਆਪਸੀ ਸਾਰੇ, ਆਤਮਾਵਾਂ ਹੀ ਆ, ਕੁੜੀਆਂ ਹੀ ਕਿਹਾ ਇਹਨਾਂ ਨੂੰ, ਸਾਨੂੰ ਸਾਰਿਆਂ ਨੂੰ। ਕਹਿੰਦੇ ਤੂੰ ਦਾਜ ਵਿਹੂਣੀ ਜਾਏਂਗੀ, ਚੰਗਾ ਕਰਮ ਨਹੀਂ ਕੋਈ ਜਿਹੜਾ ਨਾਲ ਤੇਰੇ ਚਲਾ ਜਾਏ, ਤੂੰ ਅੱਗੇ ਦਾਜ ਲੈ ਕੇ ਜਾਣਾ, ਤੂੰ ਦਾਜ ਵਿਹੂਣੀ ਜਾਏਂਗੀ, ਤੂੰ ਕਿਸੇ ਵੀ ਭਲੀ ਨਾ ਪਾਏਂਗੀ, ਤੂੰ ਚੰਗੀ ਨਹੀਂ ਲੱਗਣਾ ਫਿਰ ਕਿਸੇ ਨੂੰ, ਤੂੰ ਸ਼ੌ ਨੂੰ ਕਿਵੇਂ ਰਿਝਾਏਂਗੀ, ਕੁਝ ਲੈ ਫਕਰਾਂ ਦੀ ਮੱਤ ਕੁੜੇ, ਕੱਤ ਕੁੜੇ ਨਾ ਵੱਤ ਕੁੜੇ। ਅੱਜ ਵੱਤ ਵਾ, ਤੇਰੇ ਸਵਾਸ ਚੱਲਦੇ ਆ, ਮੇਰੇ ਵੀ ਚੱਲਦੇ, ਤੁਹਾਡੇ ਵੀ ਚੱਲਦੇ। ਸਾਡੇ ਕੋਲੇ ਸਮਾਂ ਆ, ਕੁਛ ਬੈਸਟ ਕਰ ਲਈਏ। ਸਵਾਸਾਂ ਦੀ ਪੂੰਜੀ ਲੜੀ ਜਦੋਂ ਖਤਮ ਹੋ ਗਈ, ਫਿਰ ਦਹੇਜ ਨਹੀਂ ਤਿਆਰ ਹੋਣਾ। ਤੂੰ ਸੁੱਤਿਆਂ ਉਮਰ ਵੰਜਾਈਏ, ਤੂੰ ਚਰਖੇ ਤੰਦ ਨਾ ਪਾਈਏ, ਕੀ ਕਰਸੈਂ ਦਾਜ ਤਿਆਰ ਨਹੀਂ, ਉੱਠ ਜਾਗ ਘੁਰਾੜੇ ਮਾਰ ਨਹੀਂ, ਇਹ ਸੌਣ ਤੇਰੇ ਦਰਕਾਰ ਨਹੀਂ। ਮੈਂ ਤਾਂ ਸ਼ਿਵ ਕੁਮਾਰ ਦੀਆਂ ਦੋ ਲਾਈਨਾਂ ਪਟੋਆ ਸਾਹਿਬ ਸੁਣਦਾ ਹੁੰਦਾ ਸੀ, ਪੜ੍ਹਦਾ ਹੁੰਦਾ ਸੀ, ਅਸਾਂ ਤਾਂ ਜੋਬਨ ਰੁੱਤੇ ਮਰਨਾ, ਤੁਰ ਜਾਣਾ ਅਸਾਂ ਭਰੇ ਭਰਾਏ। ਉਹ ਜੋਬਨ ਰੁੱਤੇ ਗਿਆ ਪਰ ਭਰਿਆ ਗਿਆ, ਖਾਲੀ ਨਹੀਂ ਗਿਆ। ਔਰ ਮੈਂ ਕਈ ਵਾਰ ਕਹਿੰਦਾ ਹੁੰਦਾ ਵੀ ਸ਼ਬਦ ਦੋ ਲਾਈਨਾਂ ਹੀ ਬੋਲਦਾ ਹੁੰਦਾ ਵੀ ਉਹ ਸਾਨੂੰ ਕਹਿ ਰਿਹਾ ਕੁਛ ਵੀ ਮੈਂ ਰੱਬ ਲੈ ਕੇ ਚੱਲਿਆ, ਕਿਉਂਕਿ ਚੰਗਾ ਚੰਗਾ ਕੁਛ ਲੈ ਕੇ ਗਿਆ। ਰੱਬ ਨੂੰ ਲੈਣ ਦਾ ਮਤਲਬ ਸੱਚ ਨੂੰ, ਕਰਮ ਅੱਛੇ। ਕਹਿੰਦੇ ਮੈਂ ਰੱਬ ਲੈ ਕੇ ਚੱਲਿਆ, ਖਾਲੀ ਨਾ ਆਇਓ, ਇਨਸਾਨੀ ਕਦਰਾਂ ਕੀਮਤਾਂ ਦੀ ਕਦਰ ਵਧਾਇਓ। ਸਾਨੂੰ ਸੰਦੇਸ਼ ਦੇ ਰਿਹਾ ਉਹ ਮੇਰਾ ਵੀਰ। ਔਰ ਮੈਂ ਕਹਿੰਦਾ ਵੀ ਆਮ ਤੌਰ ਤੇ ਬੰਦੇ ਦੇ ਮਰਨ ਤੇ ਰੋਣੇ ਧੋਣੇ ਸਿਆਪਾ ਇਹ ਚੱਲਦਾ ਹੈ। ਉਹ ਲਾਈਨ ਯਾਦ ਆਉਂਦੀ ਵੀ ਉਂਝ ਤਾਂ ਬੰਦੇ ਦੇ ਮਰਨ ਤੇ ਪੈਂਦਾ ਏ ਸਿਆਪਾ, ਪਰ ਮਰਨ ਵੇਲੇ ਪਾਉਂਦਾ ਏ ਮੁਬਾਰਕ ਕੋਈ ਕੋਈ। ਕੋਈ ਕੋਈ ਬੰਦਾ ਜਿਹੜਾ ਨਾ ਵਧਾਈ ਦਾ ਪਾਤਰ ਬਣਦਾ, ਜਿਹਨੂੰ ਅੱਗੇ ਜਿਹਨੇ ਐਦਾਂ ਲੈ ਕੇ ਗਿਆ। ਜਾਣਾ ਤਾਂ ਸਭ ਨੇ, ਆਪਾਂ ਸਭ ਨੇ ਜਾਣਾ, ਸਾਰਿਆਂ ਹੀ ਚਲੇ ਜਾਣਾ। ਤਾਂ ਮੈਨੂੰ ਮੌਕਾ ਮਿਲਿਆ, ਹੋਰਨਾਂ ਨੂੰ ਵੀ ਮਿਲੂਗਾ। ਪੁਸ਼ਪਾਂਜਲੀਆਂ, ਸ਼ਰਧਾਂਜਲੀਆਂ, ਪਾਰਸ ਪੁਸ਼ਪਾਂਜਲੀਆਂ, ਸ਼ਰਧਾਂਜਲੀਆਂ, ਪਾਰਸ ਇੱਕ ਬਹਾਨਾ ਹੁੰਦਾ, ਆਪਾਂ ਨੂੰ ਬਹਾਨਾ ਮਿਲਿਆ ਅੱਜ ਕਹਿਣ ਦਾ। ਸ਼ਖਸ ਨੂੰ, ਸੰਤ ਨੂੰ ਧੰਨ ਧੰਨ ਕਹਿਣਾ ਹੁੰਦਾ ਹਰ ਦਿਲ ਦੇ ਅਰਮਾਨਾਂ ਨੇ। ਸਾਡੇ ਸਿਰਫ ਅਰਮਾਨ ਆ ਵੀ ਉਹਨੂੰ ਧੰਨ ਧੰਨ ਕਹਿ ਸਕੀਏ, ਸਾਡੇ ਦਿਲ ਕਰਦਾ ਉਹਦੇ ਬਾਰੇ ਚ ਕੁਛ ਕਹੀਏ। ਮੈਂ ਇਹਨਾਂ ਸ਼ਬਦਾਂ ਨਾਲ ਉਸ ਵੀਰ ਨੂੰ ਸ਼ਰਧਾ ਦੇ ਫੁੱਲ ਵਿਅਕਤ ਕਰਦਾ, ਸ਼ਰਧਾਂਜਲੀ ਭੇਂਟ ਕਰਦਾ। ਇਸ ਮੇਰੇ ਪਰਿਵਾਰ ਲਈ ਮੈਂ ਇਹ ਕਹਿੰਦਾ, ਹੇ ਅਕਾਲ ਪੁਰਖ, ਇਹਨਾਂ ਨੂੰ ਭਾਣਾ। ਬਹੁਤ ਬੇਵਕਤੀ ਜਿਹੀ ਮੌਤ ਹੈ। ਨਿੱਕੇ ਨਿੱਕੇ ਬੱਚੇ ਆ, ਮੇਰੀ ਭੈਣ ਅਜੇ ਵੀ, ਉਹਦੀ ਉਮਰ ਕੀ ਹੈ ਜਿੱਥੇ ਇਸ ਪਰਿਵਾਰ ਹੈ। ਪਰ ਵਾਹਿਗੁਰੂ ਕਿਰਪਾ ਕਰੇ ਤੇ ਆਪ ਖੜ੍ਹ ਕੇ ਸਾਰੇ ਰਿਸ਼ਤੇ ਵੀ ਨਿਭਾ ਜਾਂਦਾ ਚੁੱਪਚਾਪ ਹੀ, ਇੱਦਾਂ ਕਰ ਦੇਵੇ ਕਿਰਪਾ, ਇਹ ਅਰਦਾਸ ਆ ਮੇਰੀ। ਸੋ ਮੈਂ ਇੰਨਾ ਜ਼ਰੂਰ ਕਹਿਣਾ ਵੀ ਜਿੱਦਾਂ ਦਾ ਵੀਰ, ਜਿੱਦਾਂ ਦਾ ਦੋਸਤ, ਉਹ ਬਹੁਤਿਆਂ ਦਾ, ਸਭ ਦਾ ਯਾਰ ਸੀ, ਸਭ ਦਾ ਭਰਾ ਸੀ, ਸਾਰੇ ਰਿਸ਼ਤੇ ਉਹਨੂੰ ਨਿਭਾਉਣੇ ਆਉਂਦੇ ਸੀ। ਪਰ ਮੈਂ ਇਹ ਕਹਿਣਾ ਵੀ ਉਸ ਵੀਰ ਦਾ ਸਭ ਤੋਂ ਗੂੜ੍ਹਾ ਰਿਸ਼ਤਾ ਇਸ ਪਰਮ ਪਟੋਆ ਵੀਰ ਨਾਲ ਸੀਗਾ। ਪਿਆਰ ਉਹਦਾ ਸਭ ਨਾਲ ਸੀ, ਪਰ ਜੋ ਇਹਨੂੰ ਮੈਂ ਇਸ ਪੀਰੀਅਡ ਵਿੱਚ ਦੁਖੀ ਦੇਖਿਆ, ਇਸ ਹਿਰਦੇ ਨੂੰ ਦੇਖਿਆ ਪਟੋਆ ਸਾਹਿਬ ਨੂੰ, ਦੁੱਖ ਸਭ ਨੂੰ ਆ, ਪਰ ਰੱਬ ਕਰੇ ਇਹਨੂੰ ਵੀ ਭਾਣਾ ਮਿਲੇ, ਮੇਰੇ ਵੀਰ ਨੂੰ ਵੀ ਭਾਣਾ ਮੰਨਣ ਦਾ ਰੱਬ ਬਲ ਬਖਸ਼ੇ। ਇਹਨਾਂ ਸ਼ਬਦਾਂ ਨਾਲ ਮੈਂ ਇਜਾਜ਼ਤ ਚਾਹੁੰਦਾ, ਪਰ ਮੈਂ ਇੰਨੀ ਜ਼ਰੂਰ ਬੇਨਤੀ ਕਰਦਾ ਇਸ ਪਰਿਵਾਰ ਦੇ ਵਾਸਤੇ, ਇਸ ਪਰਿਵਾਰ ਦੇ ਸਾਰੇ ਦੇ ਚਰਨਾਂ 'ਚ ਵੀ ਮੇਰੀ ਕਦੇ ਜ਼ਰੂਰਤ ਹੋਵੇ, ਕਦੇ ਵੀ ਕਿਸੇ ਲੈਵਲ 'ਤੇ ਵੀ ਮੈਂ ਹਾਜ਼ਰ ਹਾਂ, ਚਾਹੇ ਅੱਧੀ ਰਾਤ ਨੂੰ ਵੀ ਮੈਨੂੰ ਆਵਾਜ਼ ਮਾਰਿਓ। ਤੁਹਾਡਾ ਸ਼ੁਕਰੀਆ ਸਭ ਦਾ, ਮੈਨੂੰ ਇੱਥੇ ਇਸ ਰੂਪ 'ਚ ਆਸ਼ੀਰਵਾਦ ਲੈਣ ਦਾ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।